ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਮੈਂ ਵੀਡੀਓ ਬਣਾ ਰਿਹਾ। ਬਹੁਤ ਲੋਕ ਸਾਨੂੰ ਪੁੱਛਦੇ ਆ, ਉਹਨਾਂ ਦੀ ਸਿਹਤ ਦੇ ਬਾਰੇ ਚਿੰਤਕ ਆ, ਔਰ ਮੈਂ ਦੱਸ ਦਵਾਂ ਕਿ ਸਾਡੀ ਟੀਮ ਉੱਥੇ ਚੌਵੀ ਆਵਰਸ ਉੱਥੇ ਕੰਮ ਕਰ ਰਹੀ ਆ। ਇੱਕ ਓਪਨ ਸਵਾਲ ਜਿਹੜਾ ਮੀਡੀਆ ਦੇ ਵਿੱਚ ਚੱਲ ਰਿਹਾ ਕਿ ਕਿੰਨੇ ਦਿਨ ਉਹ ਜ਼ਿੰਦਾ ਰਹਿ ਸਕਦੇ।
ਹੁਣ ਡੱਲੇਵਾਲ ਦੇ ਸਰੀਰ ਨੂੰ ਉਸ ਦਾ ਸਰੀਰ ਹੀ ਖਾ ਰਿਹਾ ਹੈ। ਮਰਨ ਵਰਤ ਉੱਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਦੀ ਜਾਂਚ ਕਰਨ ਵਾਲੇ ਡਾਕਟਰਾਂ ਨੇ ਕੁਝ ਅਜਿਹਾ ਦੱਸਿਆ ਹੈ ਕਿ ਹੋਸ਼ ਉੱਡ ਜਾਣਗੇ। ਦਰਅਸਲ ਡਾਕਟਰਾਂ ਦਾ ਕਹਿਣਾ ਹੈ ਉਹ ਕਿਸੇ ਵੀ ਸਮੇਂ ਇਨਫੈਕਸ਼ਨ ਦਾ ਸ਼ਿਕਾਰ ਹੋ ਸਕਦੇ ਹਨ। ਹਰ ਛੇ ਘੰਟੇ ਬਾਅਦ ਉਸ ਦੀ ਸਿਹਤ ਦੀ ਜਾਂਚ ਕੀਤੀ ਜਾ ਰਹੀ ਹੈ। ਹੁਣ ਡੱਲੇਵਾਲ ਪਾਣੀ ਵੀ ਨਹੀਂ ਪੀ ਸਕਦੇ। ਡੱਲੇਵਾਲ ਦੇ ਸਰੀਰ ਵਿੱਚ ਕਈ ਤੱਤ ਘਟ ਗਏ ਹਨ। ਦਰਅਸਲ ਅੱਜ ਕਿਸਾਨ ਹਰਿਆਣਾ ਪੰਜਾਬ ਦੀ ਸ਼ੰਭੂ ਸਰਹੱਦ ਤੋਂ ਇੱਕ ਵਾਰ ਫਿਰ ਦਿੱਲੀ ਵੱਲ ਮਾਰਚ ਕਰਨ ਜਾ ਰਹੇ ਹਨ। ਦੁਪਹਿਰੇ ਬਾਰਾਂ ਵਜੇ ਇੱਕ ਸੌ ਇੱਕ ਕਿਸਾਨਾਂ ਦਾ ਗਰੁੱਪ ਪੂਰੀ ਤਿਆਰੀ ਨਾਲ ਅੱਗੇ ਵਧੇਗਾ। ਹਾਲਾਂਕਿ ਉਹਨਾਂ ਨੂੰ ਰੋਕਣ ਲਈ ਪਹਿਲਾਂ ਹੀ ਸਰਹੱਦ ਤੇ ਸੁਰੱਖਿਆ ਕਰਮਚਾਰੀ ਤਾਇਨਾਤ ਹਨ। ਦਿੱਲੀ ਵੱਲ ਮਾਰਚ ਕਰਨ ਦੀ ਕਿਸਾਨਾਂ ਦੀ ਇਹ ਤੀਜੀ ਕੋਸ਼ਿਸ਼ ਹੋਵੇਗੀ। ਕਿਸਾਨ ਆਗੂ ਸਵਰਨ ਸਿੰਘ ਪੰਧੇਰ ਨੇ ਵੀ ਸ਼ੁੱਕਰਵਾਰ ਸ਼ਾਮ ਨੂੰ ਇਸ ਸੰਬੰਧੀ ਬਿਆਨ ਜਾਰੀ ਕੀਤਾ ਹੈ। ਦਿੱਲੀ ਮਾਰਚ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਸ਼ਾਇਦ ਇਹ ਮਹਿਸੂਸ ਹੋ ਰਿਹਾ ਹੈ ਕਿ ਕਿਸਾਨ ਸਰਹੱਦ ਪਾਰ ਕਰਨ ਦੇ ਯੋਗ ਨਹੀਂ ਹਨ, ਪਰ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਇੱਕ ਸੌ ਇੱਕ ਕਿਸਾਨਾਂ ਅਤੇ ਅਰਧ ਸੈਨਿਕ ਬਲਾਂ ਵਿਚਕਾਰ ਝੜਪ ਦੀ ਖਬਰ ਹੈ। ਇਹ ਪੂਰੇ ਦੇਸ਼ ਵਿੱਚ ਕਿਸਾਨਾਂ ਤੱਕ ਪਹੁੰਚਾ ਰਹੀ ਹੈ। ਉਹਨਾਂ ਹਰਿਆਣਾ ਅਤੇ ਪੰਜਾਬ ਦੇ ਕਿਸਾਨਾਂ ਨੂੰ ਵੱਡੀ ਗਿਣਤੀ ਵਿੱਚ ਸ਼ੰਭੂ ਸਰਹੱਦ ਤੇ ਪੁੱਜਣ ਦੀ ਅਪੀਲ ਕੀਤੀ। ਖਨੌਰੀ ਬਾਰਡਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨਾਜ਼ੁਕ ਹੈ। ਉਸ ਦੀ ਸਿਹਤ ਦੀ ਜਾਂਚ ਕਰ ਰਹੇ ਡਾਕਟਰਾਂ ਦੀ ਟੀਮ ਨੇ ਕਿਹਾ ਕਿ ਉਸ ਨੂੰ ਕਿਸੇ ਵੀ ਸਮੇਂ ਦਿਲ ਦਾ ਦੌਰਾ ਪੈ ਸਕਦਾ ਹੈ। ਇਸੇ ਤਰ੍ਹਾਂ ਕਿਡਨੀਆਂ ਫੇਲ ਹੋ ਸਕਦੀਆਂ ਨੇ। ਅਜਿਹੇ 'ਚ ਉਹਨਾਂ ਨੂੰ ਹਸਪਤਾਲ ਭਰਤੀ ਕਰਵਾਉਣਾ ਬਹੁਤ ਜ਼ਰੂਰੀ ਹੈ। ਇਸ ਤੋਂ ਪਹਿਲਾਂ ਸ਼ੁੱਕਰਵਾਰ ਨੂੰ ਡੱਲੇਵਾਲ ਨੂੰ ਮਿਲਣ ਲਈ ਰਕੇਸ਼ ਟਿਕੈਤ ਪਹੁੰਚੇ। ਇਸ ਦੌਰਾਨ ਰਕੇਸ਼ ਟਿਕੈਤ ਨੇ ਕਿਹਾ ਕਿ ਸਿੱਖ ਕੌਮ ਸ਼ਹਾਦਤਾਂ ਤੋਂ ਡਰਦੀ ਨਹੀਂ। ਡੱਲੇਵਾਲ ਸਾਡੇ ਸੀਨੀਅਰ ਕਿਸਾਨ ਆਗੂ ਹਨ। ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਅਸੀਂ ਆਪਣਾ ਮਰਨ ਵਰਤ ਖਤਮ ਨਹੀਂ ਕਰਾਂਗੇ। ਦਿੱਲੀ ਨੂੰ ਫਿਰ ਤੋਂ ਘੇਰਨਾ ਪਵੇਗਾ। ਕੇਂਦਰ ਸਰਕਾਰ ਤੇ ਨਿਸ਼ਾਨੇ ਸਾਧਦੇ ਹੋਏ ਟਿਕੈਤ ਨੇ ਕਿਹਾ ਕਿ ਅੱਜ ਦੇ ਰਾਜੇ ਲੋਕਾਂ ਤੇ ਮਿਹਰਬਾਨ ਨਹੀਂ ਰਹੇ। ਸੋ ਆਓ ਬਾਕੀ ਲੈ ਚੱਲਦੇ ਹਾਂ ਤੁਹਾਨੂੰ ਅਮਰੀਕਾ ਦੇ ਉਸ ਡਾਕਟਰ ਵੱਲ ਜਿਸ ਨੇ ਡੱਲੇਵਾਲ ਦੀ ਸਾਰੀ ਸਿਹਤ ਬਾਰੇ ਜਾਣਕਾਰੀ ਦਿੱਤੀ ਅਤੇ ਹੋਸ਼ ਉਡਾਊ ਗੱਲਾਂ ਕੀਤੀਆਂ। ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਦੱਸਣਾ ਚਾਹੁੰਦਾ ਕਿ ਉਹਨਾਂ ਨੇ ਸਾਡੀ ਟੀਮ ਨੂੰ ਕਿਹਾ ਕਿ ਮੇਰਾ ਹੱਥ ਜਿਹੜਾ ਵਾ ਉਹ ਚੀਰੋ ਔਰ ਮੈਂ ਖੂਨ ਦੇ ਨਾਲ ਉਹ ਚਿੱਠੀ ਲਿਖਣਾ ਚਾਹੁੰਦਾ। ਜਦੋਂ ਮੇਰੇ ਉੱਥੇ ਜਿਹੜੀ ਟੀਮ ਸੀ, ਸਰਦਾਰ ਅਵਤਾਰ ਸਿੰਘ ਸੀ, ਸਰਦਾਰ ਅੰਮ੍ਰਿਤ ਸੀ, ਉਹ ਰੋਣ ਲੱਗ ਪਏ ਕਿ ਇਹ ਸਾਡੇ ਕੋਲ ਨਹੀਂ ਹੋਣਾ। ਤਾਂ ਉਹਨੇ ਕਿਹਾ ਨਹੀਂ, ਮੈਨੂੰ ਮੇਰਾ ਖੂਨ ਉਹਨਾਂ ਨੂੰ ਚਾਹੀਦਾ, ਮੇਰਾ ਖੂਨ ਉਹਨਾਂ ਨੂੰ ਭੇਜੋ। ਉਹਨਾਂ ਦਾ ਹੱਥ ਚੀਰ ਕੇ ਉਹ ਖੂਨ ਜਿਹੜਾ ਉਹਨਾਂ ਦਾ ਕੱਢਿਆ ਤੇ ਉਹਨਾਂ ਨੇ ਅੰਗੂਠਾ ਲਾਇਆ।
ਮੇਰੇ ਸਾਡੇ ਨਾਲ ਇਹ ਪਹਿਲੀ ਵਾਰੀ ਜ਼ਿੰਦਗੀ 'ਚ ਹੋ ਰਿਹਾ ਕਿ ਅਸੀਂ ਡਾਕਟਰ ਹੋ ਕੇ ਜਾਨ ਤੇ ਕਿਸੇ ਦੀ ਕੀ ਬਚਾਉਣੀ, ਉਹਨਾਂ ਦਾ ਖੂਨ ਕੱਢ ਰਹੇ ਹਾਂ, ਰੋ ਰੋ ਕੇ ਉਹਨਾਂ ਦਾ ਖੂਨ ਕੱਢ ਰਹੇ ਹਾਂ ਕਿ ਸ਼ਾਇਦ ਲੋਕ ਜਾਗ ਜਾਣ, ਪਰ ਪਤਾ ਨਹੀਂ ਜਾਗਣਗੇ ਕਿ ਨਹੀਂ। ਇਹ ਤੇ ਚਲੋ ਲੋਕਾਂ ਤੇ ਆ, ਮੈਂ ਉਹਦੇ ਉੱਪਰ ਨਹੀਂ ਕੁਝ ਕਹਿਣਾ ਚਾਹੁੰਦਾ। ਫਿਰ ਮੈਂ ਹੋਰ ਜਿਹੜੀ ਗੱਲ ਆ, ਕਿਉਂਕਿ ਲੋਕ ਇਹ ਵੀ ਸਵਾਲ ਕਰਦੇ ਆ ਕਿ ਕਿਸਾਨ ਕਿਉਂ ਬੈਠੇ ਆ, ਕਿਉਂ ਉੱਥੇ ਬੈਠੇ ਆ, ਕਿਉਂ ਧਰਨਾ ਮਾਰਨ ਦੇ ਆ। ਉਹ ਲੋਕ ਜਿਨ੍ਹਾਂ ਨੇ ਕਦੀ ਮੈਨੂੰ ਲੱਗਦਾ ਕੁਛ ਕੀਤਾ ਨਹੀਂ ਹੋਣਾ, ਜਿਨ੍ਹਾਂ ਨੇ ਕਦੀ, ਜਿਨ੍ਹਾਂ ਨੂੰ ਪਤਾ ਵੀ ਨਹੀਂ, I don't know ਕੀ ਪਤਾ ਕਿ ਨਹੀਂ, ਬਟ ਬੜਾ ਔਖਾ ਲੱਗਦਾ ਜਦੋਂ ਕੋਈ ਇਹ ਗੱਲ ਕਹਿੰਦਾ। ਮੈਂ ਤੁਹਾਨੂੰ ਜ਼ਿਆਦਾ ਨਹੀਂ ਕਹਿੰਦਾ, ਪਿਛਲੇ ਚਾਰ ਸਾਲਾਂ 'ਚ ਝਾਤੀ ਮਾਰ ਕੇ ਵੇਖੋ ਕਿਸਾਨਾਂ ਨੇ ਕੀ ਕੀ ਕੀਤਾ। ਤਰਲੇ ਕੀਤੇ, ਧਰਨੇ ਮਾਰੇ, ਸਰਕਾਰਾਂ ਅੱਗੇ ਹੱਥ ਜੋੜੇ, ਸਭ ਕੁਝ ਕਰਨ ਦੀ ਕੋਸ਼ਿਸ਼ ਕੀਤੀ ਕਿ ਜਿਹੜੀਆਂ ਸਾਡੀਆਂ ਮੰਗਾਂ ਵਾ ਸਾਡੀ ਸੁਣਵਾਈ ਤੇ ਹੋ ਸਕੇ, ਸਾਨੂੰ ਸੁਣ ਤੇ ਲਓ, ਕੋਈ ਕਮੇਟੀ ਤੇ ਬਣਾ ਦਿਓ। ਉਹਨਾਂ ਦੀ ਸੁਣਵਾਈ ਨਹੀਂ ਹੋਈ। ਸਗੋਂ ਉਹਨਾਂ ਨੂੰ ਅਸੀਂ ਕੀ ਕੀ ਨਹੀਂ ਕਿਹਾ, ਬਈ ਤੁਸੀਂ ਅੱਤਵਾਦੀ ਹੋ, ਤੁਸੀਂ ਦੇਸ਼ ਨੂੰ ਵੰਡਣਾ ਚਾਹੁੰਦੇ ਹੋ, ਤੁਸੀਂ ਸਾਡੇ ਬੱਚੇ ਮਰਾਉਂਦੇ ਹੋ। ਤੇ ਅੱਜ ਉਹ ਕਰਨ ਤੇ ਕੀ ਕਰਨ, ਜਿਹੜੇ ਡੱਲੇਵਾਲ ਸਾਹਿਬ ਇਸ ਭੁੱਖ ਮਰਨ ਵਰਤ 'ਤੇ ਬੈਠੇ ਆ, ਮੈਨੂੰ ਲੱਗਦਾ ਉਹ ਸਰਕਾਰਾਂ ਤੋਂ ਜ਼ਿਆਦਾ ਵੱਧ ਸਾਡੇ ਕਰਕੇ ਬੈਠੇ ਆ ਕਿ ਜੋ ਦੁੱਖ ਅਸੀਂ ਆਪਣੇ ਉਹਨਾਂ ਲੋਕਾਂ ਨੂੰ ਦਿੱਤਾ ਪਿਛਲੇ ਦੋ ਸਾਲਾਂ ਦੇ ਵਿੱਚ ਹੀ, ਜੋ ਇੱਕ ਜੋ ਕੁਝ ਅਸੀਂ ਉਹਨਾਂ ਨਾਲ ਕਰ ਰਹੇ ਹਾਂ, ਅਸੀਂ ਉਹਨਾਂ ਨੂੰ ਮਜਬੂਰ ਕਰਤਾ। ਜਦੋਂ ਬੰਦਾ ਮਜਬੂਰ ਹੋ ਜੇ ਨਾ, ਫਿਰ ਇਹੋ ਜਿਹੇ ਕੰਮ ਕਰਦਾ। ਜਦੋਂ ਅਸੀਂ ਕਿਸੇ ਨੂੰ ਇਹ ਕਹੀਏ ਨਾ ਤੂੰ ਸਾਡੇ ਪੁੱਤ ਮਰਾਉਣੇ ਆ, ਤੇ ਉਹ ਕਹਿੰਦਾ ਚੱਲ ਮੈਂ ਆਪਣੇ ਆਪ ਨੂੰ ਮਰਾ ਲੈਂਦਾ, ਮੈਂ ਆਪਣੀ ਜਾਨ ਗਵਾ ਲੈਂਦਾ, ਮੈਂ ਆਪਣੇ ਆਪ ਨੂੰ ਦਾਅ 'ਤੇ ਲਾ ਦਿੰਦਾ। ਜੇ ਅੱਜ ਅਸੀਂ ਆਪਣੇ ਪੰਜਾਬ ਦੇ ਹਾਲਾਤ ਵੇਖੀਏ, ਸਾਡੇ ਪਾਣੀ ਕੈਂਸਰ ਹੋ ਗਿਆ, ਸਾਡੀ ਹਵਾ ਕੈਂਸਰ ਹੋ ਗਈ ਆ, ਸਾਡੀ ਜ਼ਮੀਨ ਕੈਂਸਰ ਹੋ ਗਈ ਆ। ਧੱਕੇ ਦੇ ਨਾਲ ਲੋਕਾਂ ਦੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਡਿਵੈਲਪਮੈਂਟ ਦੇ ਨਾਮ 'ਤੇ, ਤੇ ਕੋਈ ਨਹੀਂ ਬੋਲਣ ਦਿਆ, ਕੋਈ ਉਂਗਲ ਨਹੀਂ ਕਰਨ ਦਿਆ। ਤੇ ਜੇ ਬੋਲਦੇ ਆ ਉਹ ਕਿਸਾਨ ਆ, ਤੇ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਤੁਸੀਂ ਵੀ ਚੁੱਪ ਕਰ ਜਾਓ। ਸਾਡਾ ਆਉਣ ਵਾਲਾ ਭਵਿੱਖ ਕੀ ਹੋਊਗਾ ਜੇ ਇਹ ਲੋਕ ਚੁੱਪ ਕਰ ਗਏ? ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਬਾਈ, ਜੇ ਤੁਸੀਂ ਸਾਥ ਨਹੀਂ ਦੇ ਸਕਦੇ ਤੇ ਐਟਲੀਸਟ ਚੁੱਪ ਰਹੋ। ਕੋਈ ਅੱਜ ਇਹ ਨਹੀਂ ਆ ਕਿ ਮੈਂ ਆਹ ਜਥੇਬੰਦੀ ਦਾ, ਮੈਂ ਉਹ ਜਥੇਬੰਦੀ ਦਾ। ਅੱਜ ਗੱਲ ਪੰਜਾਬ ਦੀ ਆ ਕਿ ਇੱਕ ਬੰਦਾ ਪੰਜਾਬ ਦੇ ਲਈ, ਕਿਸਾਨੀ ਦੇ ਲਈ ਉੱਥੇ ਬੈਠਾ, ਤੇ ਸਾਡਾ ਫਰਜ਼ ਬਣਦਾ। ਅਸੀਂ ਉਹਨਾਂ ਨੂੰ ਇਹ ਨਹੀਂ ਕਹਿੰਦੇ ਕਿ ਅਸੀਂ ਤੁਹਾਡੇ ਨਾਲ ਦਿੱਲੀ ਜਾਵਾਂਗੇ, ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਅਸੀਂ ਇਹ ਹਾਂ, ਬਸ ਇੰਨਾ ਹੀ ਕਹਿਣਾ ਬਾਈ ਤੇਰੇ ਨਾਲ ਆ ਤੇ ਧੰਨਵਾਦ ਤੇਰਾ। ਮੈਂ ਦੱਸ ਰਿਹਾ ਬੰਦਾ ਤੜਫ ਤੜਫ ਕੇ ਮਰ ਰਿਹਾ, ਤੇ ਅਸੀਂ ਇੰਨਾ ਵੀ ਨਹੀਂ ਕਰ ਸਕਦੇ ਕਿ ਬਾਈ ਤੇਰੇ ਨਾਲ ਆ। ਇੰਨਾ ਵੀ ਕਹਿਣਾ ਸਾਡੇ ਲਈ ਔਖਾ ਹੋ ਗਿਆ। ਬਾਕੀ ਜਿਹੜੇ ਲੋਕ ਇਹ ਕਹਿੰਦੇ ਆ ਬਈ ਇਹ ਜਿਹੜੇ ਮੋਰਚਾ ਜਿਹੜੇ ਆ ਇਹ ਕਿਸਾਨ ਇਕੱਠੇ ਕਿਉਂ ਨਹੀਂ ਹੁੰਦੇ, ਮੈਂ ਫਿਰ ਕਹਿੰਦਾ ਜਦੋਂ ਅਸੀਂ ਇਕੱਠੇ ਹੋ ਗਏ ਸਾਰੇ ਇਕੱਠੇ ਹੋ ਜਾਣਗੇ। ਸਾਡੀ ਲੜਾਈ ਆਪਣੇ ਆਪ ਨਾਲ ਨਹੀਂ, ਇੱਕ ਦੂਜੇ ਨਾਲ ਨਹੀਂ ਆ। ਸਾਡੀ ਲੜਾਈ ਸੈਂਟਰ ਨਾਲ, ਸਾਡੀ ਲੜਾਈ ਉਹਨਾਂ ਕਾਰਪੋਰੇਟ ਹਾਊਸਾਂ ਨਾਲ ਵਾ ਜਿਹੜੇ ਸਾਡੀਆਂ ਜ਼ਮੀਨਾਂ ਖੋਹਣਾ ਚਾਹੁੰਦੇ, ਜਿਹੜਾ ਸਾਡੇ ਪੰਜਾਬ ਨੂੰ ਖੋਹਣਾ ਚਾਹੁੰਦੇ ਸਾਡੇ ਤੋਂ।
ਜਿਹਦੇ ਨਾਲ ਲੜਾਈ ਆ ਉਹਦੇ ਤੱਕ ਗੱਲ ਪਹੁੰਚਾਉਣੀ ਆ। ਇੱਕ ਦੂਜੇ ਨਾਲ ਨਾ ਲੜੋ। ਔਰ ਮੈਂ ਤੁਹਾਨੂੰ ਦੱਸ ਦੇਵਾਂ, ਆਉਣ ਵਾਲੇ ਦਿਨਾਂ ਦੇ ਵਿੱਚ ਅੰਦਰੋਂ ਤੇ ਸਾਰੇ ਇਕੱਠੇ ਹੋ ਵੀ ਗਏ ਆ, ਔਰ ਆਉਣ ਵਾਲੇ ਦਿਨਾਂ 'ਚ ਤੁਸੀਂ ਵੇਖੋਗੇ ਸਾਰੇ ਇਕੱਠੇ ਲੜਨਗੇ। ਔਰ ਜੇ ਮੋਰਚਾ ਜਿਹੜੇ ਆ, ਔਰ ਜਿਹੜੀ ਸਾਡੀ ਲੜਾਈ ਆ, ਕਿਸਾਨਾਂ ਦੀ ਲੜਾਈ ਆ, ਇਹ ਬਹੁਤ ਤਕੜੀ ਹੋਊਗੀ। ਤੁਸੀਂ ਵੀ ਇਸ ਦਾ ਸਾਥ ਦਿਓ, ਕਿਸਾਨਾਂ ਦਾ ਸਾਥ ਦਿਓ, ਪੰਜਾਬ ਦਾ ਸਾਥ ਦਿਓ ਕਿ ਜਿਹੜੀਆਂ ਸਾਡੀਆਂ ਮੰਗਾਂ ਵਾ ਸਾਡੀ ਸੁਣਵਾਈ ਤੇ ਹੋ ਸਕੇ, ਸਾਨੂੰ ਸੁਣ ਤੇ ਲਓ, ਕੋਈ ਕਮੇਟੀ ਤੇ ਬਣਾ ਦਿਓ। ਉਹਨਾਂ ਦੀ ਸੁਣਵਾਈ ਨਹੀਂ ਹੋਈ। ਸਗੋਂ ਉਹਨਾਂ ਨੂੰ ਅਸੀਂ ਕੀ ਕੀ ਨਹੀਂ ਕਿਹਾ, ਬਈ ਤੁਸੀਂ ਅੱਤਵਾਦੀ ਹੋ, ਤੁਸੀਂ ਦੇਸ਼ ਨੂੰ ਵੰਡਣਾ ਚਾਹੁੰਦੇ ਹੋ, ਤੁਸੀਂ ਸਾਡੇ ਬੱਚੇ ਮਰਾਉਂਦੇ ਹੋ। ਤੇ ਅੱਜ ਉਹ ਕਰਨ ਤੇ ਕੀ ਕਰਨ? ਜਿਹੜੇ ਡੱਲੇਵਾਲ ਸਾਹਿਬ ਇਸ ਭੁੱਖ ਮਰਨ ਵਰਤ ਤੇ ਬੈਠੇ ਆ, ਮੈਨੂੰ ਲੱਗਦਾ ਉਹ ਸਰਕਾਰਾਂ ਤੋਂ ਜ਼ਿਆਦਾ ਵੱਧ ਸਾਡੇ ਕਰਕੇ ਬੈਠੇ ਆ ਕਿ ਜੋ ਦੁੱਖ ਅਸੀਂ ਆਪਣੇ ਉਹਨਾਂ ਲੋਕਾਂ ਨੂੰ ਦਿੱਤਾ ਪਿਛਲੇ ਦੋ ਸਾਲਾਂ ਦੇ ਵਿੱਚ ਹੀ, ਜੋ ਇੱਕ ਜੋ ਕੁਝ ਅਸੀਂ ਉਹਨਾਂ ਨਾਲ ਕਰ ਰਹੇ ਹਾਂ, ਅਸੀਂ ਉਹਨਾਂ ਨੂੰ ਮਜਬੂਰ ਕਰਤਾ। ਜਦੋਂ ਬੰਦਾ ਮਜਬੂਰ ਹੋ ਜੇ ਨਾ, ਫਿਰ ਇਹੋ ਜਿਹੇ ਕੰਮ ਕਰਦਾ। ਜਦੋਂ ਅਸੀਂ ਕਿਸੇ ਨੂੰ ਇਹ ਕਹੀਏ ਨਾ ਤੂੰ ਸਾਡੇ ਪੁੱਤ ਮਰਾਉਣੇ ਆ, ਤੇ ਉਹ ਕਹਿੰਦਾ ਚੱਲ ਮੈਂ ਆਪਣੇ ਆਪ ਨੂੰ ਮਰਾ ਲੈਂਦਾ, ਮੈਂ ਆਪਣੀ ਜਾਨ ਗਵਾ ਲੈਂਦਾ, ਮੈਂ ਆਪਣੇ ਆਪ ਨੂੰ ਦਾਅ ਤੇ ਲਾ ਦਿੰਦਾ। ਜੇ ਅੱਜ ਅਸੀਂ ਆਪਣੇ ਪੰਜਾਬ ਦੇ ਹਾਲਾਤ ਵੇਖੀਏ, ਸਾਡੇ ਪਾਣੀ ਕੈਂਸਰ ਹੋ ਗਿਆ, ਸਾਡੀ ਹਵਾ ਕੈਂਸਰ ਹੋ ਗਈ ਆ, ਸਾਡੀ ਜ਼ਮੀਨ ਕੈਂਸਰ ਹੋ ਗਈ ਆ। ਧੱਕੇ ਦੇ ਨਾਲ ਲੋਕਾਂ ਦੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਡਿਵੈਲਪਮੈਂਟ ਦੇ ਨਾਮ ਤੇ, ਤੇ ਕੋਈ ਨਹੀਂ ਬੋਲਣ ਦਿਆ, ਕੋਈ ਉਂਗਲ ਨਹੀਂ ਕਰਨ ਦਿਆ। ਤੇ ਜੇ ਬੋਲਦੇ ਆ ਉਹ ਕਿਸਾਨ ਆ, ਤੇ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਤੁਸੀਂ ਵੀ ਚੁੱਪ ਕਰ ਜਾਓ। ਸਾਡਾ ਆਉਣ ਵਾਲਾ ਭਵਿੱਖ ਕੀ ਹੋਊਗਾ ਜੇ ਇਹ ਲੋਕ ਚੁੱਪ ਕਰ ਗਏ? ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਬਾਈ, ਜੇ ਤੁਸੀਂ ਸਾਥ ਨਹੀਂ ਦੇ ਸਕਦੇ ਤੇ ਐਟਲੀਸਟ ਚੁੱਪ ਰਹੋ। ਕੋਈ ਅੱਜ ਇਹ ਨਹੀਂ ਆ ਕਿ ਮੈਂ ਆਹ ਜਥੇਬੰਦੀ ਦਾ, ਮੈਂ ਉਹ ਜਥੇਬੰਦੀ ਦਾ, ਅੱਜ ਗੱਲ ਪੰਜਾਬ ਦੀ ਆ।